ਤੇ ਆਜੋ ਆਪਾਂ ਹੁਣ, ਜਵਾਕ ਕਹਿੰਦੇ ਕੁਲਫੀ ਖਾਣੇ ਆਗੇ, ਤੇ ਹੁਣ ਕੁਲਫੀ ਖਵਾਨੇ ਇਹਨਾਂ ਨੂੰ। ਓਏ ਆ ਜਾ ਭੱਜਿਆ, ਜੇ ਖਾਣੀ ਹੈਗੀ, ਫੇਰ ਨਾ ਕਹੀਂ ਪੰਦਰਾਂ, ਫੇਰ ਨਾ ਕਹੀਂ ਜੇ ਲੰਘ ਗਿਆ ਕੁਲਫੀ ਵਾਲਾ ਭਾਈ। ਕਿਵੇਂ ਆ ਮੁੰਨਾ ਭਾਈ MBBS? ਆ ਦਈਂ ਕੁਲਫੀਆਂ ਦੋ, ਆ ਦਈਂ ਦੋ ਕੁਲਫੀਆਂ। ਹਾਂ, ਬਸ ਦੋ ਹੀ ਦੇ ਦੇ। ਫੜ ਓਏ। ਕੋਈ ਨਹੀਂ, ਕੋਈ ਨਹੀਂ, ਆ ਜਾ ਤੂੰ, ਕਿਉਂ ਟੈਨਸ਼ਨ ਲਈ ਆ? ਤੇ ਆਪਾਂ ਨੇ ਖਾ ਲੀਆਂ ਹੁਣ ਕੁਲਫੀਆਂ, ਲੈ ਲੀਆਂ ਤੇ ਚੱਲਦੇ ਆਂਗੇ ਹੁਣ ਆਪਾਂ ਫਿਰ। ਭਵਾਨੀਗੜ੍ਹ ਤੋਂ ਆਉਣਾ ਹੈ? ਚੱਲ ਵਧੀਆ। ਇੱਕ ਉੱਥੇ ਹੋਰ ਨਹੀਂ ਦੀ ਬਾਬਾ ਟੋਪੀ ਵਾਲਾ, ਪਤਾ ਨਹੀਂ ਕਿਹੜਾ।
ਉਹ ਵੀ ਹੈਗਾ।
ਉਹ ਵੀ ਹੈਗਾ ਨਾ। ਚੱਲ ਵਧੀਆ ਵਧੀਆ। ਬਾਈ ਗਿਆ, ਬੱਚਿਆਂ ਨੇ ਲੈ ਲਈਆਂ ਕੁਲਫੀਆਂ ਤੇ ਉਹ ਤਾਂ ਹੁਣ ਕੁਲਫੀਆਂ ਖਾਣਗੇ ਮੇਰੇ ਹਿਸਾਬ ਨਾਲ। ਵੀ ਆਪਾਂ ਹੁਣ ਪੀ ਲਈਏ ਘੁੱਟ ਘੁੱਟ ਚਾਹ, ਨਾਲੇ ਖਾਈਏ ਰੋਟੀ, ਤੇ ਉਸ ਤੋਂ ਬਾਅਦ ਦੇਖਦੇ ਆਂਗੇ ਕੀ ਬਣਦਾ ਹੈਗਾ। ਫਿਰ ਚੱਲਦੇ ਆਂਗੇ, ਆਪਦੇ ਕੰਮ ਕਾਰ ਕਰਦੇ ਆਂਗੇ। ਇਹ ਆਪਾਂ ਭਾਈ ਹੁਣ ਬਣਾਉਣੇ ਹੈਗੇ ਚਾਹ, ਤੇ ਮੈਂ ਪਾਣੀ ਪਾ ਕੇ ਰੱਖਤਾ ਸੀਗਾ, ਮੈਨੂੰ ਲੱਗਦਾ ਖਿੱਚ ਗਿਆ ਜਸਮੀਤ। ਪਾਣੀ ਪਾਤਾ, ਉਬਲ ਵੀ ਗਈ। ਹੁਣ ਫਰਿੱਜ ਚੋਂ ਕੱਢ ਦਿਆਂਗੇ ਦੁੱਧ। ਬਸ ਦੁੱਧ ਕੱਢ ਕੇ ਫਿਰ ਪਾਉਣੇ ਹੈਗੇ ਚਾਹ 'ਚ। ਆ ਦੇਖ, ਆ ਪਿੱਛੇ ਡੰਡ ਲਾ ਰਿਹਾ। ਲਾ ਡੰਡ, ਸੱਤ ਡੰਡ ਲਾ, ਤੈਨੂੰ 200 ਰੁਪਈਆ ਇਨਾਮ, ਸੱਤ ਡੰਡ ਲਾ ਗਿਆ ਤੂੰ। ਤੇ ਹੁਣ ਆਪਾਂ ਪਾਉਂਦੇ ਹਾਂ ਦੁੱਧ ਚਾਹ 'ਚ। ਬਾਈ ਇੱਕ ਗੱਲ ਹੋਰ, ਚਾਹ ਦੇ ਵਿੱਚ ਪਾਉਣੀਆਂ ਨੇ ਇਲਾਇਚੀਆਂ, ਗਲਤੀ ਨਾਲ ਪੈ ਗਿਆ ਜੀਰਾ। ਤੇ ਹੁਣ ਦੇਖਦੇ ਹਾਂ ਕਿਹੋ ਜਿਹਾ ਟੇਸਟ ਆਊਗਾ। ਪਤਾ ਨਹੀਂ ਕੀ ਕੀ ਬਣੂ। ਗਲਤੀ ਨਾਲ ਚਾਹ 'ਚ ਮੇਰੇ ਤੋਂ ਜੀਰਾ ਪੈ ਗਿਆ। ਪਾਉਣੀਆਂ ਨੇ ਇਲਾਇਚੀਆਂ ਮੈਂ ਤੇ ਪੈ ਗਿਆ ਜੀਰਾ। ਤੇ ਚੱਲ ਹੁਣ ਰੱਖੀਏ ਆਪਾਂ ਦੁੱਧ ਫੇਰ ਵਿੱਚ। ਸਾਈਕਲ ਓਏ, ਉਹਦਾ ਕਹਿੰਦਾ ਉਹ ਕਰਤਾ ਹੈ, ਪਤਾ ਨਹੀਂ ਤੈਨੂੰ ਪਤਾ ਹੋਣਾ। ਅੱਜ ਫੇਰ ਮੌਸਮ ਜਿਹਾ ਖਰਾਬ ਹੋ ਗਿਆ ਤੇ ਮੈਨੂੰ ਲੱਗਦਾ ਕਿਤੇ ਰੱਬ ਫੇਰ ਨਾ ਮੀਂਹ ਕਣੀਆਂ ਜਿਹੀਆਂ ਪਾ ਦੇ, ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇਗੀਆਂ। ਹੁਣ ਮੇਰੀ ਸਲਾਹ ਸੀ ਮੈਂ ਚੱਲ ਘੁੰਮ ਫਿਰ ਕੇ ਆਉਂਦੇ ਹਾਂ ਕਿਸੇ ਪਾਸੇ, ਤੇ ਜਾ ਰਿਹਾ ਸੀਗਾ ਤੇ ਮੌਸਮ ਫੇਰ ਖਰਾਬ ਜਿਹਾ ਹੋਇਆ ਹੋਇਆ ਹੈਗਾ ਅੱਜ। ਦੇਖੋ ਆ ਕਿਵੇਂ ਬੱਦਲ ਚੜ੍ਹਿਆ ਗਾ ਉੱਪਰ ਸਾਰੇ ਪਾਸੇ। ਫੇਰ ਇਹ ਵੈਸੇ ਰੱਬ ਨੂੰ ਇਹੋ ਜਿਹਾ ਕੁਝ ਕਰਨਾ ਨਹੀਂ ਚਾਹੀਦਾ, ਹਜੇ ਟਿਕਣਾ ਚਾਹੀਦਾ ਮਹੀਨਾ ਕੁ। ਬਹੁਤ ਭੈੜਾ ਜਿਹਾ ਬੱਦਲ ਚੜ੍ਹਿਆ ਹੋਇਆ ਹੈਗਾ, ਕੋਈ ਪਤਾ ਨਹੀਂ ਗਾ ਕਦੋਂ ਬਾਰਿਸ਼ ਆ ਜੇ। ਮੈਂ ਹੈਗਾ ਸੀ ਇੱਧਰ ਘੁੰਮਣ ਜੇ, ਸਾਡੀ ਨਹਿਰ ਸਾਈਡ ਤੇ ਸੂਆ ਜਿਹਾ ਬਣਿਆ।
ਇੱਥੇ ਆ ਗਏ ਸੀ, ਮਾ ਚੱਲ ਹੁਣ ਬੈਠਦੇ ਆਂਗੇ ਉਰੇ, ਨਜ਼ਾਰਾ ਬਹੁਤ ਆ ਗਿਆ। ਮੌਸਮ ਤੁਹਾਨੂੰ ਦਿਖਾਨਾ ਬੈਕ ਸਾਈਡ। ਦੇਖੋ ਕਿੰਨਾ ਵਧੀਆ ਇੱਥੇ ਚਰਸਤਾ ਹੈਗਾ, ਪਰ ਲੋਕ ਟੂਣੇ ਜਿਹੇ ਵੀ ਬੜੇ ਕਰਦੇ ਨੇ ਇੱਥੇ। ਦੇਖੋ ਕਿੰਨਾ ਵਧੀਆ ਮੌਸਮ ਆ। ਉਹ ਸਾਈਡ ਦੇ ਉੱਤੇ ਮੇਰਾ ਪਿੰਡ ਹੈਗਾ। ਉਦੋਂ ਬਾਅਦ ਉੱਤੋਂ ਘੰਟਾ ਬੈਠ ਕੇ ਮੈਂ ਆ ਗਿਆ ਸੀਗਾ। ਐਂ ਕਰੀਂ,
50 ਦਾ
ਦੋ ਬਲੇਡ ਦੇ ਦੇ ਤੇ ਬਾਕੀ ਟਮਾਟਰ ਪਾ ਦੇ। ਹਜੇ ਫੋਨ ਦੇ ਉੱਤੇ ਬਿਜੀ ਚੱਲ ਰਿਹਾ ਉਹ, ਮੈਨੂੰ ਲੱਗਦਾ ਵੀ। ਇੱਕ ਬਲੇਡ, ਬਾਕੀ ਟਮਾਟਰ, ਜਾਂ ਦੋ ਬਲੇਡ ਦੇ ਦੇ ਵਧੀਆ ਜੇ, ਬਾਕੀ ਇੱਕ ਟਮਾਟਰ ਦੇ ਦੇ। ਲੱਗ ਰਿਹਾ ਹੈਗਾ ਟੌਰ ਨਾਲ ਆਪਦਾ ਕੰਮ ਦਾ। ਵਧੀਆ ਚ ਦੇ ਦੀ ਇੱਕ।
ਪਰ ਹੁਣ ਚੱਕ।
ਵਧੀਆ ਚ ਨੇ ਨਾ ਇਹ, ਬਾਕੀ ਟਮਾਟਰ ਪਾ ਦੇ। ਹਾਂ ਬਾਈ। ਸੇਠ ਜੀ ਕਿਵੇਂ ਹੋ? ਕੀ ਹਾਲ ਨੇ? ਅੱਜ ਫੇਰ ਬੱਦਲ ਜਿਹਾ ਹੋ ਗਿਆ। ਮੈਨੂੰ ਕਾਪੀ ਦਿਖਾ ਰਿਹਾ ਮੈਂ ਤਾਂ ਬਾਹਰ ਲੈਣ ਆਇਆ ਸਮਾਨ, ਮੈਂ ਕਾਪੀ ਥੋੜ੍ਹੀ ਦੇਖਣਾ ਹੈਗਾ। ਕਣੀਆਂ ਜਿਹੀਆਂ ਹੌਲੀ ਹੌਲੀ ਪੈਣ ਲੱਗ ਗਈਆਂ। ਉਧਰ ਗਵਾਂਢੀਆਂ ਦੀ ਟੈਂਕੀ ਭਰ ਗਈ। ਪੈਣ ਲੱਗ ਗਈਆਂ ਕਣੀਆਂ ਭਾਈ ਹੌਲੀ ਹੌਲੀ। ਮੌਸਮ ਖਰਾਬ ਜਿਹਾ ਹੋ ਗਿਆ। ਮੈਨੂੰ ਲੱਗਦਾ ਗਾ ਵੀ ਅੱਜ ਫੇਰ ਰਾਤ ਨੂੰ ਕਿਤੇ ਬਾਰਿਸ਼ ਨਾ ਆ ਜੇ, ਵਾਹਿਗੁਰੂ ਬਚਾ ਕੇ ਰੱਖੇ। ਉੱਤੇ ਚੜ੍ਹਦੇ ਆਂਗੇ ਹੁਣ ਚੁਬਾਰੇ ਤੇ, ਦੇਖ ਦਿਆਂਗੇ ਕਿਵੇਂ ਦਾ ਲੱਗਦਾ ਮੇਰਾ ਪਿੰਡ। ਦੇਖੋ ਕਿਵੇਂ ਸਾਰੇ ਪਿੰਡ ਦੇ ਉੱਤੇ ਕਾਲੀ ਘਟਾ ਚੜ੍ਹੀ ਹੋਈ ਆ। ਪਿੰਡ ਦੇ ਸਾਰੇ ਪਾਸੇ ਕਾਲੀ ਘਟਾ, ਕਾਲੀ ਘਟਾ। ਫਸਲਾਂ ਪੱਕੀਆਂ ਪਈਆਂ ਨੇਗੀਆਂ। ਰੱਬ ਨਾ ਕਰੇ ਬਾਰਿਸ਼ ਆਵੇ। ਸਾਹਮਣੇ ਗੁਰਦੁਆਰਾ ਸਾਹਿਬ ਤੁਸੀਂ ਦਰਸ਼ਨ ਕਰ ਰਹੇ ਹੋਗੇ। ਕਣੀਆਂ ਤੇਜ਼ ਹੋ ਗਈਆਂ ਤੇ ਚਲੋ ਹੁਣ ਨੀਚੇ ਚੱਲੋ, ਚੱਲੀਏ ਨੀਚੇ। ਕਾਫੀ ਤੇਜ਼ ਬਾਰਿਸ਼ ਆ ਗਈ। ਗਵਾਂਢੀਆਂ ਦੀ ਟੈਂਕੀ ਭਰ ਗਈ ਭਾਈ। ਪਤਾ ਨਹੀਂ ਗਵਾਂਢੀ ਕਿੱਧਰ ਗਏ ਹੋਏ ਨੇਗੇ। ਟੈਂਕੀ ਉੱਪਰ ਦੀ ਚੱਲ ਰਹੀ ਹੈ ਇਹਨਾਂ ਦੀ। ਚਲੋ ਹੁਣ ਆਪਾਂ ਚੱਲਦੇ ਆਂਗੇ ਨੀਚੇ। ਮੀਂਹ ਆ ਗਿਆ ਤੇਜ਼, ਕਣੀਆਂ ਹੋ ਗਈਆਂ। ਮਾੜਾ ਜਿਹਾ ਲੌਕ ਬੰਦ ਕਰੀਂ, ਬਾਲ ਬੰਦ ਕਰੀਂ, ਟੈਂਕੀ ਭਰ ਰਹੀ ਆ। ਦੇਖ ਤਾਂ ਲੈ, ਉਹਦੀ ਲੰਘ ਗਿਆ ਤੂੰ। ਮਾੜਾ ਘੁਮਾ ਦੇ, ਘੁਮਾ ਦੇ ਮੇਰਾ ਵੀਰ ਕਰਾ।